ਨੇ, ਨੰਬਰਦਾਰ ਧਲੇਰ ਨੇ, ਨਾਲ ਬੂਟਾ ਆਊਗਾ ਨੈਣੇ ਵਾਲੀ ਆ ਤੇ ਛੋਟੂ ਮਾਜਰਾ ਆਊਗਾ ਵੀਰੇ। ਇਹ ਦੋ ਤਿੰਨ ਸੈੱਟ ਆਪਾਂ ਬੋਲਣੋਂ ਰਹਿ ਗਏ ਸੀ, ਕਮੇਟੀ ਦਾ ਸੈੱਟ ਰਹਿ ਗਏ ਸੀ ਬੋਲਣੋਂ, ਤਾਂ ਕਰਕੇ ਦੁਬਾਰਾ ਨੋਟ ਕਰ ਲਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰੇ ਭਰਾਵਾਂ ਦਾ ਤੁਹਾਡੇ ਆਪਣੇ ਚੈਨਲ ਤੇ Sarpanch Today Sports ਤੇ।
ਤੇ ਧੰਨਵਾਦ ਸਾਰਿਆਂ ਭਰਾਵਾਂ ਦਾ। ਸੁਰੇਸ਼ ਨਵਾਬ ਕਮੇਟੀ, ਇਹ ਅਪਡੇਟ ਆ ਜੀ। ਧੰਨਵਾਦ ਸਾਰੇ ਭਰਾਵਾਂ ਦਾ ਜੀ।
ਅੱਜ ਪਹੁੰਚ ਗਏ ਜੀ ਪਿੰਡ ਬੱਧਣੀ ਕਲਾਂ, ਜ਼ਿਲ੍ਹਾ ਮੋਗਾ।
ਇਹ ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ। ਛੋਟੂ ਆਊਗਾ ਜੀ, ਵਾਹਿਗੁਰੂ ਆਊਗਾ ਜੀ, ਰਮਣਾ ਦੁਬਾਰਾ ਤਾਂ ਕਰਕੇ ਲਾਈਵ ਹੋਏ ਸੀ ਆਪਾਂ।
ਸ਼ਾਨਦਾਰ ਵਾਲੀਬਾਲ ਸ਼ੂਟਿੰਗ ਕੱਚੀ ਟੂਰਨਾਮੈਂਟ ਦੋ ਬਾਹਰੋਂ ਦਾ ਸ਼ਾਨਦਾਰ ਮੇਲਾ ਜਿਹੜਾ ਅੱਜ ਖੇਡਿਆ ਜਾਣਾ। ਤਿੰਨ ਗਰਾਊਂਡ ਵੀਰਾਂ ਨੇ ਤਿਆਰ ਕੀਤੇ ਆ ਬਹੁਤ ਸੋਹਣੇ, ਪੰਧੇਰ ਸਪੋਰਟਸ ਵੱਲੋਂ ਪੰਧੇਰ ਸਪੋਰਟਸ ਵੱਲੋਂ ਜਿਹੜੇ ਗਰਾਊਂਡ ਤਿਆਰ ਕੀਤੇ ਆ, ਸ਼ਾਨਦਾਰ ਲਾਈਟਾਂ ਦਾ ਪ੍ਰਬੰਧ ਹੈ ਤੇ ਸਾਰੇ ਟੌਪ ਦੀ ਕਰੀਮ ਪਹੁੰਚ ਰਹੀ ਅੱਜ। ਛੋਟੂ ਮਾਜਰਾ ਖੇਡੂਗਾ, ਜੱਸਾ ਰਾਏਸਰ ਖੇਡੂਗਾ, ਸ਼ੇਰੂ ਦੀ ਅਪਡੇਟ ਹੈ ਨਹੀਂ ਹਜੇ ਤੱਕ ਕੋਈ, ਜੌਂਟੀ ਬਈਵਾਲ ਖੇਡੂਗਾ, ਲੈਫਟੀ ਸੁਡਾਨਾ, ਜਿੰਨੇ ਟੌਪ ਦੇ ਮੰਨ ਲਾ ਆਪਾਂ ਕਹਿ ਦਈਏ ਸਾਰੇ ਖੇਡਣਗੇ। ਭੱਵੇ ਖੇਡੂਗਾ, ਸੁਰੇਸ਼ ਰਾਮਕੋਟ ਖੇਡੂਗਾ ਤੇ ਨਵਾਬ ਹੋਰੀ ਖੇਡਣਗੇ। ਸਾਰੇ ਟੌਪ ਦੇ ਸੈੱਟ ਜਿੰਨੇ ਆ ਜੀ ਸਾਰੇ ਖੇਡਣਗੇ। ਤੇ ਆਪਾਂ ਅਪਡੇਟ ਤੁਹਾਨੂੰ ਦੇ ਦਈਏ, ਸੈੱਟ ਅਪਡੇਟ ਜਿਹੜੀ ਆਪਣੇ ਕੋਲੇ ਸ਼ੋਰ ਆ ਪੱਕੀ। ਪ੍ਰਦੀਪ ਬਰਾੜ ਨੇ ਖੇਡਣਾ ਜੀ, ਰਵੀ ਬਹਾਦਰਗੜ੍ਹ ਵੀ ਖੇਡੂਗਾ। ਪ੍ਰਦੀਪ ਬਰਾੜ ਤੇ ਜਸ਼ਨ ਗਿੱਲ ਬੱਤੀ ਪਹਿਲਾ ਸੈੱਟ ਆਪਣੇ ਕੋਲ ਜਿਹੜਾ ਬੱਲੂਆਣੇ ਦਾ ਬਣਿਆ ਜੀ, ਬੱਲੂਆਣਾ ਸੇਵਕ ਬਾਈ ਹੋਰਾਂ ਦਾ ਸੈੱਟ ਆ, ਜੋਤ ਬਾਈ ਹੋਰੀ ਖੇਡਣਗੇ ਤੇ ਪਹਿਲਾ ਸੈੱਟ ਆਪਣੇ ਕੋਲ ਬਣਿਆ ਹੈਗਾ ਬੱਲੂਆਣੇ ਦਾ। ਤੇ ਉਸ ਤੋਂ ਬਾਅਦ ਜੀ ਕਮੇਟੀ ਦਾ ਸੈੱਟ ਆਪਣੇ ਕੋਲੇ, ਕਮੇਟੀ ਦਾ ਸੈੱਟ ਹੈਗਾ, ਉਹਦੇ ਵਿੱਚ ਖੇਡਣਾ ਜੀ ਕਮੇਟੀ 'ਚ ਸੁਰੇਸ਼ ਰਾਮਕੋਟ ਤੇ ਨਵਾਬ ਮਹਿਲ ਖੁਰਦ। ਇਹ ਜਿਹੜੇ ਸੈੱਟ ਖੇਡੂਗਾ ਜੀ ਪੱਕਾ ਕਨਫਰਮ ਜਿਹੜੇ ਆਪਣੇ ਕੋਲ ਸੈੱਟ ਨੇ, ਸੁਰੇਸ਼ ਰਾਮਕੋਟ ਤੇ ਨਵਾਬ ਮਹਿਲ ਖੁਰਦ ਕਮੇਟੀ ਦਾ ਸੈੱਟ ਹੈ ਜੀ, ਬੱਧਨੀ ਕਲਾਂ ਦੀ ਟੀਮ ਦਾ ਸੈੱਟ ਹੈ। ਤੇ ਇਸ ਤੋਂ ਬਾਅਦ ਆਪਣੇ ਕੋਲੇ ਸੁੱਖਣ ਵਾਲੇ ਦਾ ਸੈੱਟ ਹੈ ਜੀ, ਸੁੱਖਣ ਵਾਲੇ 'ਚ ਖੇਡਣਾ ਜੀ ਰਵੀ ਬਹਾਦਰਗੜ੍ਹ ਤੇ ਨਾਲ ਮੱਖਣ ਹਰਰਾਏਪੁਰ। ਇਸ ਤੋਂ ਬਾਅਦ ਬਾਰੇਕਿਆਂ ਦਾ ਸੈੱਟ ਬਣ ਗਿਆ ਜੀ, ਬਾਰੇਕਿਆਂ 'ਚ ਖੇਡਣਗੇ ਛੋਟੂ ਮਾਜਰਾ ਤੇ ਨਾਲ ਖੇਡਣਾ ਜੀ ਲੈਫਟੀ ਸਦਾਨਾ। ਇਹ ਜਿਹੜਾ ਸੈੱਟ ਆਪਣੇ ਕੋਲ ਕਨਫਰਮ ਆ। ਕਾਲੇ ਕਿਆਂ 'ਚ ਖੇਡਣਾ ਜੀ ਜੱਸਾ ਰਾਏਸਰ, ਤੋਪ ਖੇਡੂਗੀ ਨਾਲ ਭੱਵੇ ਰਾਜਾਂ ਵਾਲੀ। ਇਹ ਜਿਹੜਾ ਆਪਣੇ ਕੋਲ ਟੌਪ ਸੈੱਟ ਜਿਹੜੇ ਬਣ ਕੇ ਤਿਆਰ ਆ। ਕੇਰੀਆਂ ਦਾ ਸੈੱਟ ਕੈਂਸਲ ਹੈ ਜੀ, ਹਜੇ ਕਨਫਰਮ ਨਹੀਂ ਗਾ ਵੀ ਆਉਣਗੇ ਕਿ ਨਹੀਂ, ਫੌਜੀ ਕਬੂਲ ਸ਼ਾਹ ਨੇ ਖੇਡਣਾ ਸੀ ਉਹ 'ਚ। ਤੇ ਆਪਣੇ ਕੋਲ ਇਸ ਤੋਂ ਬਾਅਦ ਹੈਗਾ ਜੀ ਖੂੰਗਾ ਸਰਵਰ ਦਾ ਸੈੱਟ ਹੈ ਜੀ, ਹੈਪੀ ਦੀਵਾਨ ਖੇੜਾ ਖੇਡੂਗਾ ਜੀ। ਉੱਗੋ ਕੇ 'ਚ ਖੇਡਣਾ ਜੀ ਸੁਧੀਰ ਪੰਜਾਬਾ, ਉੱਗੋ ਕੇ ਜ਼ਿਲ੍ਹੇ ਮੋਗੇ ਦਾ ਸੈੱਟ ਜੀ, ਬਹੁਤ ਵਧੀਆ ਸੈੱਟ ਬਣਿਆ ਹੈਗਾ। ਸੁਧੀਰ ਪੰਜਾਬਾ ਤੇ ਟੀਜੇ ਕੌਣੀ, ਇਹ ਦੋ ਪਲੇਅਰ ਖੇਡਣਗੇ ਉੱਗੋ ਕਿਆਂ ਦੀ ਟੀਮ 'ਚ। ਇਹ ਆਪਣੇ ਕੋਲੇ ਸੈੱਟ ਅਪਡੇਟ ਜਿਹੜੀ ਕਨਫਰਮ ਹੋ ਚੁੱਕੀ ਹੈ ਪੂਰੀ। ਬੁੱਟਰ ਕਲਾਂ ਦੀ ਟੀਮ 'ਚ ਖੇਡਣਾ ਜੀ ਗੁਰੀ ਧੌਲ ਮਾਜਰਾ ਨੇ, ਨਾਲ ਜੌਂਟੀ ਬਈਏ ਵਾਲਾ। ਗੁਰੀ ਧੌਲ ਮਾਜਰਾ ਤੇ ਜੌਂਟੀ ਬਈਏ ਵਾਲ ਖੇਡਣਗੇ ਬੁੱਟਰ ਕਲਾਂ ਦੀ ਟੀਮ 'ਚ। ਗਵਾਂਢ ਪਿੰਡ ਹੈਗਾ ਇੱਥੋਂ ਦਾ ਬੁੱਟਰ ਕਲਾਂ। ਤੇ ਵਧੀਆ ਸੈੱਟ ਜਿਹੜੇ ਆਪਣੇ ਕੋਲੇ ਤਿਆਰ ਨੇ, ਸਾਰੇ ਸਪਾਂਸਰਾਂ ਦਾ, ਸਾਰੇ ਸਹਿਯੋਗੀ ਸੱਜਣਾ ਦਾ ਬਹੁਤ ਸ਼ਾਨਦਾਰ ਧੰਨਵਾਦ ਕੀਤਾ ਵੱਡੀਆਂ ਵੱਡੀਆਂ ਫਲੈਕਸਾਂ ਲਾ ਕੇ ਸਾਰੀ ਕਮੇਟੀ ਨੇ। ਸਾਡੇ ਗੋਲਡਨ ਸਪਾਂਸਰ ਮਨਦੀਪ ਸਿੱਧੂ ਜੀ, ਵੱਡਾ ਸਹਿਯੋਗ ਅਮਨਾ ਅਮਨਾ ਮਿਆਣਾ ਯੂ ਐਸ ਏ ਵੱਲੋਂ ਨੈੱਟ ਤੇ ਬਾਲਾਂ ਦਾ ਖਰਚਾ, ਨਗ ਸਿੱਧੂ ਕੈਨੇਡਾ ਵੱਲੋਂ ਲਾਈਵ ਤੇ ਕਮੈਂਟਰੀ ਦੇ ਜਿਹੜਾ ਅੱਜ ਦਾ ਜਿਹੜੀ ਸੇਵਾ ਅੱਜ ਦੇ ਟੂਰਨਾਮੈਂਟ 'ਚ।
ਭੇਜ ਦਿੰਨੇ ਜੀ, ਭੇਜ ਦਿੰਨੇ। ਤੇ ਹੈਰੀ ਯੂ ਐਸ ਏ ਵੱਲੋਂ ਵਾਸ਼ਿੰਗ ਮਸ਼ੀਨ, ਜਿਹੜੀ ਬੈਸਟਾਂ ਨੂੰ ਤਿੰਨ ਵਾਸ਼ਿੰਗ ਮਸ਼ੀਨਾਂ ਦਿੱਤੀਆਂ ਜਾਣਗੀਆਂ, ਇੱਕ washing machine Harry U S A, Tony Australia ਤੇ ਨਾਲ ਹੀ ਨੰਬਰਦਾਰ ਅਮਨਦੀਪ ਸਿੰਘ ਤੇ ਉਹਨਾਂ ਦੇ ਸੁਪੁੱਤਰ ਸੁੱਖ ਭਾਗ ਸਿੰਘ ਕੈਨੇਡਾ ਵੱਲੋਂ ਜਿਹੜੀ ਵਾਸ਼ਿੰਗ ਮਸ਼ੀਨ। ਤੇ ਇੱਧਰ ਸਾਡੇ ਸਹਿਯੋਗੀ ਸੱਜਣ Beant Singh U S A, Gurmeet Singh U S A, Shri Suraj Prakash Sharma ji ਤੇ ਉਹਨਾਂ ਦੇ ਬੇਟੇ ਨੀਟਾ ਹਾਂਗਕਾਂਗ ਵੱਲੋਂ ਗਿਆਰਾਂ ਹਜ਼ਾਰ। ਤੇ ਇਸ ਤੋਂ ਬਾਅਦ ਸਾਡੇ ਵਾਲੀਬਾਲ ਖਿਡਾਰੀ, ਬਹੁਤ ਵੱਡਾ ਸਹਿਯੋਗ ਆ ਸਾਰਿਆਂ ਦਾ ਅੱਜ ਦੇ ਟੂਰਨਾਮੈਂਟ 'ਚ। ਚਰਨਾ ਸਿੱਧੂ ਜੀ ਵੱਲੋਂ ਤੀਜਾ ਤੇ ਚੌਥਾ ਪ੍ਰਾਈਜ਼। ਸਾਰੇ ਸਹਿਯੋਗੀ ਸੱਜਣਾਂ ਦਾ ਵੱਡਾ ਧੰਨਵਾਦ। ਤੇ ਸੈੱਟ ਅਪਡੇਟ ਤੁਹਾਨੂੰ ਦੇਤੀ ਹੈ ਜੀ, ਹੁਣ ਆਪਾਂ ਲਾਈਵ ਇੱਕ ਵਾਰੀ ਕੱਟਣ ਲੱਗੇ ਆ ਤੇ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਭਰਾ ਸੈੱਟ ਅਪਡੇਟ ਜਿਹੜੀ ਆਪਾਂ ਦਿੱਤੀ ਹੈ। ਜੇ ਕੋਈ ਦੁਬਾਰਾ ਵੀਰ ਪੁੱਛਣਾ ਚਾਹੁੰਦਾ ਗਾ, ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ, ਆਪਾਂ ਦੁਬਾਰਾ ਇੱਕ ਵਾਰੀ ਫਿਰ ਬੋਲ ਦਾਂਗੇ। ਤੇ ਸ਼ੇਅਰ ਜ਼ਰੂਰ ਕਰਿਓ ਸਾਰੇ ਭਰਾ, ਜਿੰਨੇ ਭਰਾ ਲਾਈਵ ਦੇਖ ਰਹੇ ਹੋ। ਤੇ ਪਟਾਕੇ ਪੂਰੇ ਪੈਣਗੇ, ਦੋ ਨੰਬਰ ਗਰਾਊਂਡ ਤੇ ਆਪਣਾ ਲਾਈਵ ਹੋਊਗਾ Sarpanch Today Sports, ਤੇ ਸਾਰੇ ਟੌਪ ਦੇ ਮੈਚ ਦਿਖਾਵਾਂਗੇ ਤੁਹਾਨੂੰ ਅੱਜ।
ਮੇਰਾ ਨਾਂ ਕਿਉਂ ਨਹੀਂ ਬੋਲਿਆ ਵਿੱਚ?